ਗ੍ਰਾਫਿਕਸ ਦੇ ਜ਼ਰੀਏ ਅਸੀਂ ਤੁਹਾਨੂੰ ਹਰ ਵਾਰ ਜਾਣਕਾਰੀ ਵੀ ਦਿੰਦੇ ਹਾਂ ਕਿ ਆਖਿਰ ਸਾਡੀ ਜੋ ਕਵਰ ਸਟੋਰੀ ਹੈ ਉਸ ਨੂੰ ਅਸੀਂ ਕਿਉਂ ਲਿਆ ਹੈ ਤੇ ਫੈਕਟਸ ਜਿਹੜੇ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ।
ਸੋ ਸਾਊਥ ਅਫਰੀਕਾ ਦੀ ਕੈਪੀਟਲ ਕੇਪ ਟਾਊਨ ਹੈ, ਉੱਥੇ ਪਾਣੀ ਦੀ ਇੰਨੀ ਸ਼ਾਰਟੇਜ ਆ ਗਈ ਕਿ ਉੱਥੇ ਆਰਮੀ ਡਿਪਲੋਏ ਕਰਨੀ ਪਈ ਸੀ ਕਿ ਲੋਕਾਂ ਨੂੰ ਪਾਣੀ ਦੀ ਰਾਸ਼ਨਿੰਗ ਸਿਖਾਈ ਜਾਵੇ। ਬੈਂਗਲੌਰ ਦੀ ਵੀ ਗੱਲ ਕਰੀਏ, ਇਸ ਸਮਰ ਦੇ ਵਿੱਚ ਬਾਰਿਸ਼ ਤੋਂ ਪਹਿਲਾਂ ਇੰਨਾ ਬੁਰਾ ਹਾਲ ਸੀ ਕਿ ਲੋਕ ਉੱਥੋਂ ਪਲਾਇਨ ਕਰਨ ਲਈ ਸੋਚਣ ਲੱਗ ਪਏ ਸੀ ਕਿ ਜੌਬਸ ਜਿਹੜੇ, ਕਿਉਂਕਿ ਪੰਜਾਬੀ ਬੰਦਾ ਬੈਂਗਲੌਰ ਅਗਰ ਉਹਨੂੰ ਪਾਣੀ ਨਹੀਂ ਮਿਲ ਰਿਹਾ, ਉਹ ਕਹੇਗਾ ਮੈਂ ਪੰਜਾਬ ਜਾ ਕੇ ਰੋਟੀ ਖਾ ਲਾਂਗਾ, ਛੋਟਾ ਮੋਟਾ ਕੰਮ ਕਰ ਲਾਂਗਾ। ਔਰ ਥੇਮਜ਼ ਰਿਵਰ ਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਲੰਡਨ ਦੀ ਪਹਿਚਾਨ ਥੇਮਜ਼ ਰਿਵਰ ਹੈ। ਉੱਨੀ ਸੌ ਸਤਵੰਜਾ 'ਚ ਉਹਨੂੰ ਡੈੱਡ ਰਿਵਰ ਘੋਸ਼ਿਤ ਕਰ ਦਿੱਤਾ ਗਿਆ ਸੀ, ਲੇਕਿਨ ਤੁਹਾਡੇ ਵਰਗੇ ਕੁਝ ਲੋਕਾਂ ਨੇ ਉੱਥੇ ਉਪਰਾਲਾ ਕੀਤਾ ਔਰ ਅੱਜ ਥੇਮਜ਼ ਰਿਵਰ ਜਿਹੜਾ ਦੁਬਾਰਾ ਉੱਥੇ ਵਹਿ ਰਿਹਾ ਔਰ ਲੰਡਨ ਜਿਹੜਾ ਥੇਮਜ਼ ਨਦੀ ਜਿਹੜੀ ਹੈ ਉਹਦੇ ਕੰਢੇ ਤੇ ਬਣਿਆ ਔਰ ਪਾਣੀ ਦਾ ਇਸਤੇਮਾਲ ਕਰ ਰਿਹਾ। ਸੋ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਇੱਕ ਵਾਰ ਦੱਸਦੇ ਹਾਂ ਕਿ ਆਖਰ ਇਹ ਰਿਵਰ ਜਿਹੜੇ ਹੈ ਪੂਰੇ ਪੰਜਾਬ ਦੇ ਵਿੱਚ ਇਹ ਲਾਈਫ ਲਾਈਨ ਕਿਵੇਂ ਬਣੇ ਰਹੇ ਨੇ, ਕਿਉਂਕਿ ਪੁਰਾਣੇ ਕਾਲ ਕਾਲ 'ਚ ਤੁਸੀਂ ਹਿਸਟਰੀ ਦੀ ਕਿਤਾਬਾਂ 'ਚ ਪੜ੍ਹਿਆ ਹੋਵੇਗਾ ਕਿ ਉਸ ਵੇਲੇ ਜਿਹੜੀ ਕੋਈ ਵੀ ਸੱਭਿਅਤਾ ਹੁੰਦੀ ਸੀ, ਕੋਈ ਸਿਵਲਾਈਜੇਸ਼ਨ ਹੁੰਦੀ ਸੀ, ਉਹ ਸਿਰਫ ਔਰ ਸਿਰਫ ਪਾਣੀ ਦੇ ਲਾਗੇ ਜਿਹੜੀ ਹੈ ਉਹ ਪਨਪਦੀ ਸੀ, ਕਿਉਂਕਿ ਲੋਕਾਂ ਨੂੰ ਪਾਣੀ ਬਹੁਤ ਜ਼ਰੂਰੀ ਚਾਹੀਦਾ ਸੀਗਾ। ਔਰ ਤੁਹਾਨੂੰ ਪਤਾ ਹੋਵੇਗਾ, ਜੋ ਲੋਕ ਹਿਮਾਚਲ ਜਾਂਦੇ ਆ, ਅਕਸਰ ਤੁਸੀਂ ਦੇਖੋਗੇ ਬਹੁਤ ਸਾਰੇ ਸ਼ਹਿਰ ਜਿਹੜੇ ਅੱਜ ਵੀ ਉੱਥੇ ਨਦੀਆਂ ਦੇ ਉੱਪਰ ਜਿਹੜੇ ਬਣੇ ਹੋਏ ਨੇ, ਕਿਉਂਕਿ ਨਦੀ ਜਿਹੜੀ ਲਾਈਫ ਲਾਈਨ ਹੁੰਦੀ ਹੈ, ਪਾਣੀ ਦੇ ਕਰਕੇ ਉਹ ਸ਼ਹਿਰ ਜਿਹੜੇ ਵਸੇ ਹੋਏ ਸੀ। ਸੋ ਰਿਗਵੇਦ 'ਚ ਜ਼ਿਕਰ ਹੈ, ਉਸ ਦਾ ਜ਼ਿਕਰ ਕਰਦੇ ਆ ਕਿ ਆਖਰ ਕਿੰਨੀਆਂ ਨਦੀਆਂ ਕਿਸੇ ਵੇਲੇ ਇੱਥੋਂ ਵਹਿੰਦੀਆਂ ਸੀ।
ਸੋ ਪੰਜ ਦਰਿਆ ਦਾ ਜਾਂ ਪੰਜ ਆਬਾਂ ਦਾ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ, ਪਰ ਤੁਹਾਨੂੰ ਸੱਤ ਦਰਿਆ ਬਾਰੇ ਵੀ ਜਾਣਕਾਰੀ ਦੇਵਾਂਗੇ। ਰਿਗਵੇਦ ਦੇ ਵਿੱਚ ਕੁੱਲ ਇੱਕੀ ਨਦੀਆਂ ਦਾ ਜ਼ਿਕਰ ਹੈ, ਜਿਸ 'ਚ ਗੰਗਾ ਤੋਂ ਲੈ ਕੇ ਸਿੰਧੂ ਦਰਿਆ, ਕਾਬੂਲ ਦਰਿਆ ਸ਼ਾਮਲ ਨੇ। ਵੈਦਿਕ ਕਾਲ 'ਚ ਪੰਜਾਬ 'ਚ ਵਗਦੇ ਸੀ ਸੱਤ ਦਰਿਆ। ਉਸ ਸਮੇਂ ਪੰਜਾਬ ਨੂੰ ਕਿਹਾ ਜਾਂਦਾ ਸੀ ਸਪਤ ਸਿੰਧੂ।
ਸੋ ਪੰਜਾਬ ਦੇ ਦਰਿਆਵਾਂ ਦੇ ਰਿਗਵੇਦ ਵੇਲੇ ਨਾਮ ਕੀ ਸੀ? ਸਤਲੁਜ ਨੂੰ ਸਤੁਦਰੀ ਕਹਿੰਦੇ ਸੀ, ਬਿਆਸ ਨੂੰ ਵਿਪਾਸਾ, ਰਾਵੀ ਨੂੰ ਪਰੁਸ਼ਨੀ, ਚਨਾਬ ਨੂੰ ਅਸਕਨੀ, ਜੇਲਮ ਨੂੰ ਵਿਤਾਸਤਾ, ਸਿੰਧੂ ਨੂੰ ਜ਼ਿਆਦਾਤਰ ਹਿੱਸਾ ਜੋ ਪਾਕਿਸਤਾਨ 'ਚ ਹੈ, ਸਰਸਵਤੀ ਸਮੇਂ ਦੇ ਨਾਲ ਹੋਂਦ ਖਤਮ ਹੋ ਗਈ। ਹਰਿਆਣਾ ਸਰਕਾਰ ਤੁਸੀਂ ਦੇਖ ਰਹੇ ਹੋ ਕਿ ਕਰੋੜਾਂ ਅਰਬਾਂ ਰੁਪਏ ਇਸ ਤੇ ਲਾ ਰਿਹਾ ਕਿ ਸਰਸਵਤੀ ਨਦੀ ਜਿਹੜੀ ਉਹਨੂੰ ਰਿਵਾਈਵ ਕੀਤਾ ਜਾਵੇ, ਲੇਕਿਨ ਬਹੁਤ ਘੱਟ ਉਮੀਦਾਂ ਹੁੰਦੀਆਂ ਨੇ ਇੱਕ ਵਾਰੀ ਕੋਈ ਰਿਵਰ ਡੈੱਡ ਹੋ ਜਾਏ ਉਹਨੂੰ ਦੁਬਾਰਾ ਰਿਵਾਈਵ ਕਰਨ ਦੀ। ਲੇਕਿਨ ਯਮੁਨਾ ਨਗਰ ਦੇ ਵਿੱਚ ਲਗਾਤਾਰ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਸਰਸਵਤੀ ਨਦੀ ਨੂੰ ਰਿਵਾਈਵ ਕੀਤਾ ਜਾਏ ਔਰ ਅਰਬ ਅਰਬਾਂ ਰੁਪਏ ਜਿਹੜੇ ਆ ਉਸ ਉੱਪਰ ਫਿਲਹਾਲ ਖਰਚ ਕੀਤੇ ਜਾ ਚੁੱਕੇ।
ਸੋ ਪੰਜਾਬ ਦੇ ਚਾਰ ਮੁੱਖ ਪ੍ਰਦੂਸ਼ਿਤ ਦਰਿਆ ਕਿਹੜੇ ਨੇ, ਉਸ ਦੀ ਜਾਣਕਾਰੀ ਦਿੰਦੇ ਹਾਂ। ਸਤਲੁਜ ਰੋਪੜ ਤੋਂ ਹਰੀਕੇ ਪੁਲ ਤੱਕ, ਜਿਸ ਦੇ ਬਾਰੇ ਜਗਦੀਪ ਜੀ ਵੀ ਜਾਣਕਾਰੀ ਦੇ ਰਹੇ ਸੀ। ਘੱਗਰ ਸਰਦੂਲਗੜ੍ਹ ਤੋਂ ਮੁਬਾਰਕਪੁਰ ਤੱਕ, ਬਿਆਸ ਦੀ ਗੱਲ ਕੀਤੀ ਜਾਵੇ ਤਾਂ ਮੁਕੇਰੀਆਂ ਤੋਂ ਬਿਆਸ ਤੱਕ। ਕਾਲੀ ਬੇਈ ਬਾਰੇ ਬਹੁਤ ਸਾਰੇ ਲੋਕ ਜਾਣਦੇ ਨੇ, ਸੁਲਤਾਨਪੁਰ ਲੋਧੀ ਤੋਂ ਬਿਆਸ ਦੇ ਕਨਫਲੂਐਂਸ ਤੱਕ। ਹਾਲਾਂਕਿ ਕਾਲੀ ਬੇਈ ਦਾ ਇਤਿਹਾਸ ਵੀ ਤੁਸੀਂ ਜਾਣਦੇ ਹੋ ਤੇ ਕਿਸ ਤਰ੍ਹਾਂ ਉਸ ਨੂੰ ਸਾਫ਼ ਕੀਤਾ ਗਿਆ, ਉਸ ਬਾਰੇ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਰਾਜ ਸਭਾ ਮੈਂਬਰ ਨਾਲ ਕੀਤੀ ਹੈ ਤੇ ਥੋੜੀ ਦੇਰ ਚ ਉਹ ਵੀ ਸੁਣਾਵਾਂਗੇ ਸੀਚੇਵਾਲ ਸਾਹਿਬ ਨੇ ਕੀ ਕਿਹਾ। ਸਭ ਤੋਂ ਪਹਿਲਾਂ ਹੋਰ ਗ੍ਰਾਫਿਕਸ ਜਿਹੜੇ ਉਹ ਦਿਖਾ ਦਿੰਦੇ।
ਸੋ ਬੁੱਢੇ ਨਾਲੇ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਆਖਰ ਅਠਤਾਲੀ ਕਿਲੋਮੀਟਰ ਲੰਬਾ ਬੁੱਢਾ ਨਾਲਾ ਜਿਹੜਾ ਉਹ ਕਿਵੇਂ ਪੰਜਾਬ ਤੇ ਰਾਜਸਥਾਨ ਦੇ ਦੋ ਕਰੋੜ ਲੋਕਾਂ ਨੂੰ ਬਿਮਾਰ ਕਰ ਰਿਹਾ। ਬੁੱਢੇ ਨਾਲੇ ਜਿਹੜਾ ਇੰਡਸਟਰੀਜ਼ ਦਾ ਜਿਹੜਾ ਵੇਸਟ ਪਾਣੀ ਹੈ, ਉਹ ਵਿੱਚ ਉਹਦੇ ਮਿਲਦਾ। ਤੁਸੀਂ ਆ ਗ੍ਰਾਫਿਕਸ ਦੇ ਜ਼ਰੀਏ ਪਿੱਛੇ ਪਲੇਟ ਵੀ ਦੇਖ ਰਹੇ ਹੋ ਕਿ ਕਾਲਾ ਪਾਣੀ, ਬਹੁਤ ਸਾਰੇ ਡਾਈਂਗ ਯੂਨਿਟ ਆ, ਉਹਨਾਂ ਦਾ ਪਾਣੀ ਨਾਲੇ 'ਚ ਮਿਲਦਾ ਔਰ ਨਾਲਾ ਜਿਹੜਾ ਹੈ ਉਹ ਸਿੱਧਾ ਸਿੱਧਾ ਸਤਲੁਜ ਦਰਿਆ ਦੇ ਵਿੱਚ ਜਾਂਦਾ ਹੈ। ਸੋ ਲੁਧਿਆਣੇ 'ਚ ਬੁੱਢੇ ਨਾਲੇ ਦੇ ਕੈਚਮੈਂਟ ਏਰੀਆ 'ਚ ਕਰੀਬ ਦੋ ਸੌ ਬਾਈ ਡਾਈਂਗ ਯੂਨਿਟ ਹੈ, ਯਾਨੀ ਕਿ ਜਿਹੜੇ ਜਿਹੜੀ ਉੱਥੇ ਇੰਡਸਟਰੀ ਹੈ, ਜਿਸ ਤਰ੍ਹਾਂ ਦੀ ਵੀ ਹੌਜ਼ਰੀ ਇੰਡਸਟਰੀ ਹੈ, ਉਹਦੀ ਜ਼ਰੂਰਤ ਵੀ ਹੁੰਦੀ ਹੈ, ਲੇਕਿਨ ਉਹ ਪਾਣੀ ਨੂੰ ਸਾਫ਼ ਕਰਨਾ ਵੀ ਜ਼ਰੂਰੀ ਹੈ। ਔਰ ਜਿਵੇਂ ਦੱਸ ਰਹੇ ਸੀਗੇ ਮਾਨ ਸਾਹਿਬ ਕਿ ਪਾਣੀ ਜਿਹੜਾ ਹੈ ਔਰ ਉਹਨੂੰ ਟਰੀਟ ਕਰਨ ਤੋਂ ਬਾਅਦ ਵੀ ਦਰਿਆ 'ਚ ਨਹੀਂ ਸੁੱਟਿਆ ਜਾ ਸਕਦਾ, ਲੇਕਿਨ ਅਫਸੋਸ ਬਿਨਾਂ ਟਰੀਟਮੈਂਟ ਦੇ ਪਾਣੀ ਜਿਹੜਾ ਉਹ 'ਚ ਸੁੱਟਿਆ ਜਾ ਰਿਹਾ।